ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪਟਿਆਲੇ ਵਿੱਚ ਲੱਗੇ ਸਿੰਗਾਪੁਰ ਮੇਲੇ ਬਾਰੇ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪਹਿਲੇ ਕਾਰ ਪਾਰਕਿੰਗ ਲਈ ਬਹੁਤ ਵੱਡੀ ਥਾਂ ਹੈ ਜਿਹੜੀ ਇਹਨਾਂ ਨੇ ਰੱਖੀ ਹੋਈ ਹੈਗੀ ਆ, ਅਤੇ ਪਾਰਕਿੰਗ ਟਿਕਟ 50 ਰੁਪਈਏ ਆ ਅਤੇ ਐਂਟਰੀ ਟਿਕਟ 40 ਰੁਪਈਏ ਪਰ ਪਰਸਨ ਆ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਐਰੋਪਲੇਨ ਬਣਾਇਆ ਹੋਇਆ, ਪੌੜੀਆਂ ਲਗਾਈਆਂ ਹੋਈਆਂ ਬਕਾਇਦਾ ਰੈੱਡ ਮੈਟ ਵਿਛਾ ਕੇ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ, ਸਾਹਮਣੇ ਕਪਤਾਨ ਸਾਹਿਬ ਵੀ ਖੜ੍ਹੇ ਹੈਗੇ ਨੇ। ਅਤੇ ਅੰਦਰੋਂ ਜਿਹੜੀ ਜਹਾਜ਼ ਦੀ ਲੁੱਕ ਆ, ਉਹ ਐਵੇਂ ਦੀ ਲੱਗਦੀ ਆ, ਰੀਅਲ ਜਿਹੀ ਫੀਲਿੰਗ ਆਉਂਦੀ ਹੈਗੀ ਆ। ਕਾਫੀ ਲੋਕ ਆ ਜਿਹੜੇ ਆਉਂਦੇ ਹੈਗੇ ਨੇ ਦੇਖਣ ਵਾਸਤੇ ਮੇਲਾ। ਅਤੇ ਸ਼ਾਮ ਨੂੰ 4 ਕੁ ਵਜੇ ਤੋਂ ਲੈ ਕੇ ਇੱਥੇ ਭੀੜ ਹੋਣੀ ਸ਼ੁਰੂ ਹੁੰਦੀ ਹੈਗੀ ਹੈ, ਕਿਉਂਕਿ ਮੇਲਾ ਰਾਤ ਨੂੰ ਦੇਖਣ ਦੇ ਵਿੱਚ ਬਹੁਤ ਸੋਹਣਾ ਲੱਗਦਾ। ਲਾਈਟਿੰਗ ਵਗੈਰਾ ਜਿਹੜੀ ਬਹੁਤ ਵਧੀਆ ਕੀਤੀ ਹੋਈ ਹੈਗੀ ਆ। ਅਤੇ ਫੋਟੋਆਂ ਵਗੈਰਾ ਕਰਾਉਣ ਲਈ ਸਟੈਂਡ ਵੀ ਵੱਖਰੇ ਵੱਖਰੇ ਤਰ੍ਹਾਂ ਦੇ ਇਹਨਾਂ ਨੇ ਬਣਾਏ ਹੋਏ ਹੈਗੇ ਨੇ। ਜਿਨ੍ਹਾਂ ਨੂੰ ਫੋਟੋਗ੍ਰਾਫੀ ਦਾ ਸ਼ੌਂਕ ਆ, ਉਹ ਜ਼ਰੂਰ ਜ਼ਰੂਰ ਆਓ। ਅਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਕਾਰਪੇਟ ਬਹੁਤ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਇੱਥੇ ਹੈਗੇ ਸੀਗੇ ਅਤੇ ਵਧੀਆ ਸੀ ਸਾਰੇ। ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖ ਰਹੇ ਹੋ, ਚੀਨੀ ਮਿੱਟੀ ਦੇ ਭਾਂਡੇ, ਇਹਨਾਂ ਦੇ ਵਿੱਚ ਵੀ ਕਾਫੀ ਵੈਰਾਈਟੀ ਸੀਗੀ। ਪਰ ਜਿਵੇਂ ਆਪਾਂ ਗੱਲ ਕਰੀਏ ਮੇਲੇ ਦੀ, ਜਿਵੇਂ ਪਟਿਆਲੇ ਦੇ ਵਿੱਚ ਇੱਕ ਸ਼ੀਸ਼ ਮਹਿਲ ਮੇਲਾ ਲੱਗਦਾ ਹੁੰਦਾ, ਕਾਰਨੀਵਲ ਮੇਲਾ, ਉੱਥੇ ਜਿਹੜੀ ਵੈਰਾਈਟੀ ਹੁੰਦੀ ਆ ਬਹੁਤ ਜ਼ਿਆਦਾ ਹੁੰਦੀ ਆ ਅਤੇ ਮਤਲਬ ਕਿ ਵੱਖਰੀਆਂ ਵੱਖਰੀਆਂ ਸਟੋਲਜ਼, ਸ਼ੋਪ ਵਗੈਰਾ ਬਹੁਤ ਜ਼ਿਆਦਾ ਹੁੰਦੇ ਹੈਗੇ ਨੇ ਅਤੇ ਉੱਥੇ ਕਾਫੀ ਕੁਛ ਤੁਹਾਨੂੰ ਦੇਖਣ ਨੂੰ ਮਿਲੂਗਾ। ਪਰ ਇੱਥੇ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਲਿਮਟਿਡ ਜਿਹੀਆਂ ਹੀ ਨੇ। ਜਿਵੇਂ ਆਪਾਂ ਕਹੀਏ ਵੀ ਜਿਵੇਂ ਕਾਰਪੇਟ ਦੀ ਆ, ਸਿਰਫ ਇੱਕੋ ਹੀ ਸ਼ੋਪ ਆ, ਭਾਂਡਿਆਂ ਵਾਲੀ ਆ ਜਿਹੜੀ ਉਹ ਵੀ ਇੱਕੋ ਹੀ ਆ, ਜਿਵੇਂ ਲੱਕੜ ਦਾ ਸਮਾਨ ਆ, ਜਿਵੇਂ ਕੁਰਸੀਆਂ ਵਗੈਰਾ, ਉਹ ਵੀ ਸਿਰਫ ਇੱਕੋ ਹੀ ਆ। ਕੱਪੜੇ ਵਗੈਰਾ ਜੇ ਤੁਸੀਂ ਦੇਖਦੇ ਹੈਗੇ ਹੋ, ਉਹ ਵੀ ਇੱਥੇ ਇੱਕ ਦੋ ਹੀ ਨੇ, ਇੰਨੀਆਂ ਜ਼ਿਆਦਾ ਨਹੀਂ ਹੈਗੀਆਂ। ਅਤੇ ਝੂਲੇ, ਹਾਂ, ਝੂਲਿਆਂ ਦੀ ਆਪਾਂ ਗੱਲ ਕਰੀਏ ਤਾਂ ਝੂਲੇ ਕਾਫੀ ਨੇ। ਛੋਟੇ ਬੱਚਿਆਂ ਲਈ ਵੀ ਕਾਫੀ ਤਰ੍ਹਾਂ ਦੀਆਂ ਗੇਮਾਂ ਦਿੱਤੀਆਂ ਗਈਆਂ ਹੈਗੀਆਂ ਨੇ, ਝੂਲੇ ਦਿੱਤੇ ਗਏ ਨੇ ਅਤੇ ਵੱਡੇ ਵੀ ਝੂਲੇ ਉੱਥੇ ਲੱਗੇ ਹੋਏ ਨੇ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਸਰਕਲ ਵਾਲਾ ਅਤੇ ਸ਼ਿਪ ਵਾਲਾ, ਕਾਫੀ ਤਰ੍ਹਾਂ ਦੇ ਹੈਗੇ ਨੇ ਝੂਲੇ ਉੱਥੇ। ਅਤੇ ਜੇ ਆਪਾਂ ਲੋਕਾਂ ਨੂੰ ਵੀ ਕਹੀਏ ਵੀ ਹਾਂ ਬਹੁਤ ਜ਼ਿਆਦਾ ਹੀ ਭੀੜ ਸੀਗੀ, ਕੋਈ ਐਡੀ ਭੀੜ ਵੀ ਨਹੀਂ ਹੈਗੀ। ਸਾਫ਼ ਸੁਥਰਾ ਆਪਾਂ ਕਹਿ ਸਕਦੇ ਹਾਂ, ਸਾਫ਼ ਸੁਥਰਾ ਜ਼ਰੂਰ ਹੈਗਾ, ਪਰ ਬਹੁਤ ਜ਼ਿਆਦਾ ਨਹੀਂ ਹੈਗਾ। ਪਹਿਲਾਂ ਜਦੋਂ ਇੱਥੇ ਮੇਲਾ ਲੱਗਦਾ ਹੁੰਦਾ, ਇਹ ਸਾਰੀ ਦੀ ਸਾਰੀ ਥਾਂ ਕਵਰ ਕਰਦੇ ਹੁੰਦੇ ਨੇ ਮੇਲੇ ਦੇ ਵਿੱਚ ਅਤੇ ਮੇਲਾ ਦੇਖਣ 'ਤੇ ਬਹੁਤ ਮਜ਼ਾ ਆਉਂਦਾ ਹੈਗਾ। ਹੁਣ ਤਾਂ ਜਿਵੇਂ ਆਪਾਂ ਕਹੀਏ ਇੱਕ ਪਾਸੋਂ ਐਂਟਰੀ ਕਰੋ ਅਤੇ ਇੱਕ ਰਾਊਂਡ ਮਾਰ ਕੇ ਸਾਰੇ ਦਾ ਸਾਰਾ ਮੇਲਾ ਹੈ ਜਿਹੜਾ ਖਤਮ ਹੋ ਜਾਂਦਾ ਹੈਗਾ। ਇਹਨਾਂ ਨੇ ਉੱਥੇ ਇੱਕ ਕੈਮਲ ਰਾਈਡ ਵੀ ਰੱਖੀ ਹੋਈ ਹੈਗੀ ਆ, ਜਿੱਥੇ ਕਾਫੀ ਭੀੜ ਸੀਗੀ ਅਤੇ ਬੱਚੇ ਨਾ ਕਾਫੀ ਆਈ ਜਾ ਰਹੇ ਸੀਗੇ, ਲਾਈਨ ਲੱਗੀ ਪਈ ਸੀਗੀ ਕੈਮਲ ਰਾਈਡ ਲੈਣ ਵਾਸਤੇ। ਅਤੇ ਝੂਲਿਆਂ ਦੇ ਉੱਪਰ ਜਿਹੜੀਆਂ ਲਾਈਟਿੰਗ ਵਗੈਰਾ ਕੀਤੀਆਂ ਹੋਈਆਂ ਸੀਗੀਆਂ, ਬਹੁਤ ਵਧੀਆ ਲੱਗਦੀਆਂ ਨੇ ਰਾਤ ਨੂੰ ਤਾਂ ਦੇਖਣ ਦੇ ਵਿੱਚ ਬਹੁਤ ਸੋਹਣੀਆਂ ਲੱਗਦੀਆਂ ਹੈਗੀਆਂ ਨੇ।
ਇੱਕ ਆਪਾਂ ਕਹਿ ਦਈਏ ਵੀ ਫਨ ਟਾਈਮ ਜਿਹਾ ਥੋੜ੍ਹਾ ਹੋ ਜਾਂਦਾ ਹੈਗਾ, ਬੰਦਾ ਜਾ ਕੇ ਥੋੜ੍ਹਾ ਰਿਲੈਕਸ ਜਿਹਾ ਹੁੰਦਾ ਹੈਗਾ। ਅਤੇ ਬਾਕੀ ਭੰਗੜਾ ਟੀਮ ਵੀ ਬਹੁਤ ਵਧੀਆ ਸੀਗੀ। ਇੰਝ ਤਾਂ ਇੰਟਰਟੇਨਿੰਗ ਦਾ ਸਾਰਾ ਧਿਆਨ ਰੱਖਿਆ ਗਿਆ ਹੈਗਾ ਅਤੇ ਕਾਫੀ ਲੋਕ ਵੀ ਐਸੇ ਸੀਗੇ ਜਿਹੜੇ ਨਾਲ ਇਹਨਾਂ ਦੇ ਨਾਲ ਪਰਫੋਰਮੈਂਸ ਦੇ ਰਹੇ ਸੀਗੇ, ਨੱਚ ਵੀ ਰਹੇ ਸੀਗੇ। ਕਾਫੀ ਬੱਚੇ ਐਵੇਂ ਦੇ ਵੀ ਆਏ ਜਿਨ੍ਹਾਂ ਨੇ ਇੱਥੇ ਸਿੰਗਿੰਗ ਵੀ ਕੀਤੀ ਹੈਗੀ ਆ। ਬਹੁਤ ਵਧੀਆ ਲੱਗ ਰਿਹਾ ਸੀਗਾ। ਬਸ ਜਿਵੇਂ ਕਿ ਤੁਸੀਂ ਜਾਂਦੇ ਹੈਗੇ ਹੋ, ਤੁਹਾਨੂੰ ਘੰਟੇ ਕੁ ਦੇ ਵਿੱਚ, ਘੰਟਾ ਕੁ ਬਸ ਮਸਾਂ ਲੱਗਦਾ ਹੈਗਾ, ਘੰਟੇ ਦੇ ਵਿੱਚ ਤੁਸੀਂ ਸਾਰੇ ਦਾ ਸਾਰਾ ਮੇਲਾ ਦੇਖ ਕੇ ਵਾਪਸ ਆਪਣੇ ਘਰੇ ਆ ਜਿਹੜਾ ਆ ਸਕਦੇ ਹੋ। ਖਾਣ ਪੀਣ ਲਈ ਵੀ ਉੱਥੇ ਕਾਫੀ ਸਟੋਲਾਂ ਹੈਗੀਆਂ ਨੇ, ਵਧੀਆ ਨੇ, ਖਾਣ ਪੀਣ ਵੀ ਵਧੀਆ। ਇੰਜੋਏ ਕਰਿਓ, ਜ਼ਰੂਰ ਜ਼ਰੂਰ ਆਇਓ, ਵਿਜ਼ਿਟ ਕਰਿਓ, ਦੇਖਿਓ ਮੇਲਾ ਅਤੇ ਕਮੈਂਟ ਕਰਕੇ ਦੱਸਿਓ ਵੀ ਹਾਂ ਤੁਹਾਨੂੰ ਕਿਵੇਂ ਲੱਗਿਆ ਹੈਗਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।